ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਨਮਸਕਾਰ। ਦੋਸਤੋ, ਬਹੁਤ ਸਾਰੇ ਵੀਰਾਂ ਦੇ ਕਮੈਂਟ ਮੈਸੇਜ ਜ਼ਰੂਰ ਆਏ ਸੀਗੇ ਕਿ ਇੱਕ ਆਪਣੇ ਕੋਲ ਨਵੀਂ ਵੈਰਾਈਟੀ ਸੀਗੀ ਪੰਜਾਬ ਨੰਬਰ 1, ਪਿਛਲੇ ਸਾਲ ਵੀ ਸੀ, ਇਸ ਸਾਲ ਵੀ ਆ। ਤਾਂ ਅੱਜ ਹੀ ਇੱਕ ਵੀਰ ਦਾ ਫੋਨ ਅਤੇ ਕਮੈਂਟ ਆਇਆ, ਉਹ ਕਹਿੰਦੇ ਵੀ ਪੰਜਾਬ ਨੰਬਰ 1 ਤੇ ਵੀਡੀਓ ਬਣਾਓ। ਆ ਵੈਸੇ ਬਰਸਾਤ ਰੁਕਣ ਤੋਂ ਬਾਅਦ ਮੈਂ ਹੁਣ ਹੀ ਖੇਤ ਆਇਆ, ਹਾਲਾਂਕਿ ਤੁਸੀਂ ਦੇਖ ਸਕਦੇ ਹੋ ਨੱਕੋ ਨੱਕ ਭਰੇ ਪਏ ਨੇ ਖੇਤ। ਆ ਦੇਖੋ, ਜਮਾਂ ਫੁੱਲ ਭਰੇ ਪਏ ਨੇ। ਨਿਕਾਸੀ ਜਿੰਨੀ ਕੁ ਹੈਗੀ ਸੀ ਉਨੀ ਕੁ ਹੋ ਗਈ, ਬਾਕੀ ਆਪਣੇ ਖੇਤ ਦੇ ਵਿੱਚ ਨੁਕਸਾਨ ਵਾਲਾ ਕੰਮ ਕੋਈ ਨਹੀਂ। ਬਹੁਤ ਸਾਰੇ ਕਿਸਾਨ ਵੀਰ ਜਿਹੜੇ ਆਪਣੇ ਸੀਡ ਫਾਰਮ ਵਾਲਾ ਟਰਾਇਲ ਹੈ, ਇੱਥੇ ਬਹੁਤ ਸਾਰੇ ਕਿਸਾਨ ਵੀਰ ਆ ਕੇ ਦੇਖ ਕੇ ਜਾਂਦੇ ਆ, ਉਹਨਾਂ ਨੂੰ ਪਹਿਚਾਣ ਹੋਣੀ ਆ ਆਪਣੇ ਇਸ ਪਹੀ ਤੇ। ਆਓ ਆਪਣਾ ਬੋਰ ਆ, ਇੱਥੋਂ ਸਾਰਾ, ਇੱਥੋਂ ਐਂ ਲੈ ਕੇ ਸਾਰਾ ਇਹ ਸੀਡ ਪਲਾਂਟ ਹੈ, ਇਹ ਜਿਹੜਾ ਜਿੰਨਾ ਤੁਹਾਨੂੰ ਦਿਖਾਈ ਦੇ ਰਿਹਾ। ਦੋਸਤੋ, ਆਹ ਆਪਣੀ ਆਪਣੀ ਪੰਜਾਬ ਨੰਬਰ 1 ਜਿਹੜੀ ਆਪਣੇ ਖੇਤ ਦੇ ਵਿੱਚ ਲੱਗੀ ਹੋਈ ਹੈ, ਆਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰਾਬਰ ਖੜੀ ਹੈ। ਆ ਮੈਂ ਤੁਹਾਨੂੰ ਬਰਾਬਰ ਕਰਕੇ ਦਿਖਾ ਰਿਹਾ। ਹਾਲਾਂਕਿ ਸਪਰੇਅ ਨਹੀਂ ਹੋਈ, ਪਿਛਲੇ 15 ਦਿਨਾਂ ਤੋਂ ਬਰਸਾਤ ਲਗਾਤਾਰ ਚੱਲ ਰਹੀ ਹੈ। 15 ਦਿਨਾਂ ਤੋਂ ਮੋਟਰਾਂ ਵੀ ਕੋਈ ਨਹੀਂ ਚਲਾਈਆਂ ਹੈਗੀਆਂ। ਡੇਲੀ ਦਾ ਮੀਂਹ ਪੈ ਜਾਂਦਾ, ਇੱਕ ਦੋ ਦਿਨ ਵਿੱਚ ਰੈਸਟ ਮਿਲਦੀ ਆ, ਇੰਨੇ ਨੂੰ ਰੱਬ ਵੀ ਰੈਸਟ ਕਰ ਲੈਂਦਾ। ਤੇ ਜਦੋਂ ਉਹਨੂੰ ਆਪਣੀ ਸਕੀਮ ਪਾਉਂਦੀ, ਨਾ ਤਾਂ ਸਪਰੇਅ ਹੋਈ ਹੈ ਤੇ ਨਾ ਇਹਨੂੰ ਪਾਣੀ ਲੱਗਾ, ਪਾਣੀ ਪਰਮਾਤਮਾ ਆਪੇ ਲਾਈ ਜਾ ਰਿਹਾ। ਦੋਸਤੋ, ਪੀਲੀ ਪੂਸ਼ਾ, ਪੂਸ਼ਾ 44, ਪੂਸ਼ਾ ਨੰਬਰ 1 ਅਤੇ ਪੰਜਾਬ ਨੰਬਰ 1, ਇਹ ਪਰਮਲ ਦੀਆਂ ਵੈਰਾਈਟੀਆਂ ਨੇ ਸਾਰੀਆਂ। ਇਸ ਬਾਰੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦਾਂ। ਜਿਹੜੀ ਪੀਲੀ ਪੂਸ਼ਾ ਹੈ 150 ਤੋਂ 60 ਦਿਨ ਲੈਂਦੀ ਹੈ। ਜਿਹੜੀ ਪੂਸ਼ਾ 44 ਹੈ 145 ਤੋਂ 50 ਦਿਨ ਲੈਂਦੀ ਹੈ ਖੇਤ ਦੇ ਵਿੱਚ। ਪੰਜਾਬ ਨੰਬਰ 1 ਹੋ ਗਿਆ ਔਰ ਪੂਸ਼ਾ ਨੰਬਰ 1 ਹੋ ਗਿਆ, 135 ਤੋਂ 40 ਦਿਨ ਖੇਤ ਦੇ ਵਿੱਚ ਲੈਂਦੀਆਂ। ਜੇਕਰ ਮੌਸਮ ਸਹੀ ਹੈ, ਦਰਮਿਆਨਾ, ਫਿਰ ਕੋਈ ਦਿੱਕਤ ਨਹੀਂ ਗੀ। ਫਿਰ ਆਪਾਂ ਨੂੰ ਇਹ ਜਿੰਨਾ ਟਾਈਮ ਹੁੰਦਾ ਹੈਗਾ ਫਿਰ ਤਾਂ ਆਮ ਟਾਈਮ ਤੇ ਪੱਕੂਗੀ, ਜੇਕਰ ਠੰਡਾ ਹੋ ਗਿਆ ਫਿਰ 5-7 ਦਿਨ ਅੱਗੇ ਲੈ ਜਾਂਦੀ। ਕਿਸਾਨ ਦੋਸਤੋ, ਆਹ ਆਪਣਾ ਜਿਹੜਾ ਖੇਤ ਹੈ ਪੰਜਾਬ ਨੰਬਰ 1 ਦਾ, ਇਹ ਤੁਸੀਂ ਜਦੋਂ ਵੀ ਹੁਣ ਕਿਸਾਨ ਵੀਰ ਆਉਣਗੇ, ਮੈਂ ਵੀਡੀਓ ਉਹਨਾਂ ਨਾਲ ਸਾਂਝੀ ਕਰਾਂਗਾ। ਖੜੀ ਫਸਲ ਕਿਸਾਨ ਦੇ ਖੇਤ 'ਚ ਦੇਖੀ ਕਰੋ, ਆਪਣੇ ਖੇਤ ਦੇ ਵਿੱਚ ਅੱਜ ਖੜੀ ਫਸਲ ਤੁਸੀਂ ਆ ਕੇ ਦੇਖ ਸਕਦੇ ਹੋ। ਮੋਸਟ welcome ਹੈ, ਜੀ ਆਇਆਂ ਨੂੰ ਹੈ। ਦੋਸਤੋ, ਆਹ ਜਿਹੜੀ ਪੰਜਾਬ ਨੰਬਰ 1 ਹੈ ਆਪਣੀ, ਇਹ ਥੋੜ੍ਹਾ ਜਿਹਾ ਹਲਕਾ ਪਾਣੀ ਵੀ ਹੋਵੇ ਉਹਦੇ ਵਿੱਚ ਵੀ ਇਹ ਕਾਮਯਾਬ ਹੈ। ਔਰ ਦੂਸਰਾ ਬਿਮਾਰੀ ਘੱਟ ਪੈਂਦੀ ਹੈ। ਨਾਲ ਮੇਰੇ ਪੰਜਾਬ ਨੰਬਰ 1 ਦੇ ਨਾਲ ਮੇਰੇ ਪਰਲੀ ਸਾਈਡ ਮੁੱਛਲ ਬਰੀਡਰ ਸੀਡ ਲੱਗਿਆ ਹੋਇਆ। ਇਸ ਪਾਸੇ ਆਹ ਜਿਹੜੀ ਕਿਸਮ ਲੱਗ ਰਹੀ ਹੈ, ਇਹ 1509 ਦੇ ਵਿੱਚ ਨਵੀਂ ਕਿਸਮ ਹੈ। ਇਹ ਬਹੁਤ ਸ਼ੋਰਟ ਟਾਈਮ ਵੈਰਾਈਟੀ ਹੈ, ਲੇਕਿਨ ਝਾੜ ਬਹੁਤ ਆਉਂਦਾ।
ਦੋਸਤੋ, ਇਹ ਸਿਰਫ 135 ਤੋਂ 40 ਦਿਨ ਲੈਂਦੀ ਹੈ, ਬਿਮਾਰੀ ਇਸ 'ਚ ਕੋਈ ਨਹੀਂ ਹੈਗੀ। ਲਗਾਤਾਰ ਜੇਕਰ ਪਾਣੀ ਆਪਾਂ ਖੜਾ ਰੱਖਾਂਗੇ ਤੇ ਫਿਰ ਤਾਂ ਦੇਖੋ ਆਮ ਜਿਹੀ ਗੱਲ ਹੈ ਕਿ ਹਰੇਕ ਨੂੰ ਬਿਮਾਰੀ ਪਊਗੀ। ਥੋੜਾ ਸਿੱਧਾ ਲਵਾਓ, ਵਿਰਲਾ ਲਵਾਓ, ਖੁੱਲਾ ਲਵਾਓ, ਕਿਉਂਕਿ ਵਿੱਚੋਂ ਹਵਾ ਕ੍ਰੋਸਿੰਗ ਆਉਂਦੀ ਰਹੇ, ਧੁੱਪ ਸਿੱਧੀ ਜੜ੍ਹਾਂ 'ਚ ਪੈਂਦੀ ਰਹੇ ਤੇ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਆਉਣੀ। ਠੀਕ ਹੈ ਜੀ। 2 ਤੋਂ 3 ਗੱਟੇ ਖਾਦ ਮੰਗੂਗਾ। ਬਾਕੀ ਔਨ ਕੰਡੀਸ਼ਨ ਹੈ ਜੀ, ਮਿੱਟੀ ਪਾਣੀ ਆਪਣੇ ਕਿਹੋ ਜਿਹਾ ਜੀ, ਮਿੱਟੀ ਪਾਣੀ ਥੋੜੀ ਕਮਜ਼ੋਰ ਹੈ ਤਾਂ ਆਪਾਂ ਨੂੰ ਉੱਥੋਂ ਗੱਟਾ ਵੱਧ ਵੀ ਦੇਣਾ ਪੈ ਸਕਦਾ। ਇਸ ਨੂੰ ਆਪਾਂ ਇੱਕ ਵਾਰੀ ਜਿਹੜੀ ਦਿੱਤੀ ਹੈ ਪਹਿਲਾਂ ਮਾਈਕੋ ਰਾਜਾ ਪਲੱਸ ਆਪਣੇ ਯੂਰੀਆ ਦਿੱਤੀ ਹੈ। ਆ ਦਿਖਾ ਦੇਣਾ ਜੀ ਤੁਹਾਨੂੰ ਮੈਂ ਥੱਲੋਂ। ਗਰੋਥ ਬਹੁਤ ਆ ਜੀ। ਆਪਾਂ ਜੇਕਰ ਕਰਦੇ ਹਾਂ ਨਾ ਗਰੋਥ ਵਾਲੀ, ਗਰੋਥ ਵਾਲੀ ਕੋਈ ਕਮੀ ਨਹੀਂ ਇਹਦੇ 'ਚ। ਆਹ ਦੇਖ ਲਓ, ਇਹ ਦੇਖ ਲਓ, ਆ ਇੰਨੇ ਇੰਨੇ ਬੂਟੇ ਗਰੋਥਿੰਗ ਦੇ ਨੇ। ਆਹ ਦੇਖੋ, ਫਸਿਆ ਪਿਆ ਬਿਲਕੁਲ, ਆਹ ਦੇਖੋ, ਹੈ ਨਾ। ਤੇ ਔਨ ਕੰਡੀਸ਼ਨ ਹੁੰਦੀ ਹੈ, ਕਈ ਵਾਰ ਮੌਸਮ ਇਹੋ ਜਿਹਾ ਹੁੰਦਾ ਕਿ ਆਪਾਂ ਪਨੀਰੀ ਕੱਚੀ ਲਾਓ, ਸਭ ਤੋਂ ਵਧੀਆ ਫੁੱਟਾਰ ਰਹੂਗੀ, ਬਿਮਾਰੀ ਕੋਈ ਨਹੀਂ ਹੋਣੀ। ਥੋੜਾ ਵਿਰਲਾ ਲਵਾਓ। 135 ਤੋਂ 40 ਦਿਨਾਂ ਦੀ ਇਹ ਕਿਸਮ ਹੈ। ਮੰਡੀ ਦੇ ਵਿੱਚ ਸੈਲਰਾਂ ਵਾਲੇ ਭੱਜ ਭੱਜ ਪੈਂਦੇ ਆ ਜੀ ਇਸ ਨੂੰ, ਕੋਈ ਦਿੱਕਤ ਨਹੀਂ ਕਿ ਵੀ ਇਹ ਨਹੀਂ ਹੈਗਾ 126 ਵਾਂਗੂ, 131 ਵਾਂਗੂ ਵੀ ਆਪਾਂ ਨੂੰ ਨਖਰੇ ਕਰਨਗੇ ਲੈਣ ਲੱਗਿਆ, ਹੈ ਨਾ, ਕਿਉਂਕਿ ਥੋੜੇ ਟਾਈਮ ਵਿੱਚ ਪੱਕ ਕੇ ਮੋਇਸਚਰ ਇਸ ਦਾ ਸੁੱਕ ਜਾਂਦਾ ਔਰ ਕਿਸਾਨ ਨੂੰ ਵੀ ਫਾਇਦਾ ਹੁੰਦਾ ਔਰ ਸੈਲਰਾਂ ਵਾਲਿਆਂ ਨੂੰ ਵੀ ਫਾਇਦਾ ਹੁੰਦਾ। ਔਰ ਮੈਂ ਥੋੜਾ ਜਿਹਾ ਵਿੱਚ ਵੜ ਜਾਂ, ਇਹ ਦੇਖ ਲਓ ਬਿਲਕੁਲ ਵੀਰੇ, ਇਹਦੀਆਂ ਜਿਹੜੀਆਂ ਨੋਕਾਂ ਨੇ ਨਾ ਹਾਲੇ ਤੱਕ, ਆਹ ਦੇਖੋ ਨੋਕਾਂ ਵੀ ਇਹਦੀਆਂ ਐ ਹਰੀਆਂ ਕਚਾਹ ਖੜੀਆਂ ਨੇ ਹਾਲੇ ਤੱਕ। ਇਹ ਦੇਖੋ, ਕਿਹੜੇ ਕਿਸਾਨ ਵੀਰਾਂ ਨੇ ਅੱਗੇ ਟਰਾਇਲ ਨਹੀਂ ਲੱਗੇ, ਉਹ ਥੋੜਾ ਥੋੜਾ ਜਾ ਕੇ ਟਰਾਇਲ ਜ਼ਰੂਰ ਲਾ ਸਕਦੇ ਹੋ। ਜਿਨ੍ਹਾਂ ਨੇ ਖੇਤ ਦੇ ਵਿੱਚ ਲੱਗੇ, ਉਹ ਤਾਂ ਤੁਹਾਨੂੰ ਆਪਣੇ ਆਪਣੇ ਸਾਰਾ ਕੁਝ ਸੱਚ ਦੱਸ ਹੀ ਦੇਣਗੇ, ਠੀਕ ਹੈ। ਔਰ ਜ਼ਿਆਦਾਤਰ ਤੁਸੀਂ ਆਪਣੇ ਖੇਤ YouTube channel ਤੇ ਬਣੇ ਰਹੋ। ਜ਼ਿਆਦਾ ਜਾਣਕਾਰੀ ਵਾਸਤੇ ਜਿਹੜੇ ਕਿਸਾਨ ਵੀਰ ਆਪਣੀ ਪਹਿਲੀ ਵਾਰ ਚੈਨਲ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨ, ਲਾਈਕ ਕਰਨ ਅਤੇ ਬੈਲ ਨੋਟੀਫਿਕੇਸ਼ਨ ਔਨ ਕਰਨ, ਕਿਉਂਕਿ ਆਉਣ ਵਾਲੀਆਂ ਚੰਗੀਆਂ ਜਾਣਕਾਰੀਆਂ, ਚੰਗੀਆਂ ਯੋਜਨਾਵਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਆਪਾਂ ਨੂੰ ਜਾਣਕਾਰੀ ਮਿਲਦੀ ਹੈ ਤਾਂ ਆਪਾਂ ਉਹ ਤੋਂ ਵਾਂਝੇ ਨਾ ਰਹਿ ਜਾਈਏ। ਠੀਕ ਹੈ ਕਿਸਾਨ ਦੋਸਤੋ, ਅੱਜ ਆ ਪੰਜਾਬ ਨੰਬਰ 1 ਦੀ ਮੈਂ ਵੀਡੀਓ ਤੁਹਾਨੂੰ ਪਾਤੀ ਆ। ਜਿਵੇਂ ਗੋਭ ਤੇ ਆਊਗਾ ਉਸ ਟਾਈਮ ਇੱਕ ਜਾ ਕੇ ਫਿਰ ਮੈਂ ਪਾ ਦੂੰਗਾ। ਪੂਸਾ 44 ਦੀ ਜੇ ਰਹਿੰਦੀ ਪਾਉਣ ਵਾਲੀ, ਇੱਕ ਪੂਸਾ ਨੰਬਰ 1 ਹੈ, ਉਹਦੀ ਰਹਿੰਦੀ ਹੈ ਪਾਉਣ ਵਾਲੀ, ਉਹ ਮੈਂ ਤੁਹਾਡੇ ਨਾਲ ਜਾ ਕੇ ਖੇਤ ਜਾ ਕੇ ਵਾਰਤਾ ਜਿਵੇਂ ਜਿਵੇਂ ਟਾਈਮ ਲੱਗੂਗਾ ਮੈਂ ਆਪਣੇ ਆਪ ਤੁਹਾਨੂੰ ਸਾਂਝੀ ਕਰਦਾ ਰਹੂੰਗਾ। ਠੀਕ ਹੈ, ਧੰਨਵਾਦ, ਮਿਹਰਬਾਨੀ, ਸ਼ੁਕਰੀਆ।